ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ ਗੁਰਸ਼ੇਰ ਵਲੌਗਸ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕੀ ਤੁਹਾਡੇ ਗੋਡੇ ਘਸ ਗਏ ਹਨ, ਕੀ ਤੁਹਾਡੇ ਗੋਡਿਆਂ ਦਾ ਗੈਪ ਘਟ ਗਿਆ ਹੈ, ਕੀ ਤੁਹਾਡੇ ਗੋਡਿਆਂ 'ਚ ਦਰਦ ਰਹਿੰਦਾ ਹੈ, ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਜ਼ਿਆਦਾਤਰ ਹੁੰਦਾ ਕੀ ਹੈ, ਆਪਣੇ ਪੱਟ ਵਾਲੇ ਮਸਲ ਜੋ ਕੁਆਡਰੀਸੈਪਸ ਨੇ ਜਾਂ ਫਿਰ ਗੋਡੇ ਤੋਂ ਥੱਲੇ ਵਾਲੇ ਟਿਬੀਆਲਿਸ ਇੰਟੀਰੀਅਰ ਮਸਲਸ, ਜਦੋਂ ਇਹ ਕਮਜ਼ੋਰ ਹੋ ਜਾਂਦੇ ਨੇ, ਦੋਨੋਂ ਹੱਡੀਆਂ ਦੇ ਨਾਲ ਜੁੜੇ ਹੁੰਦੇ ਨੇ, ਹੱਡੀਆਂ ਦੇ ਵਿੱਚ ਗੈਪ ਘਟ ਜਾਂਦਾ ਹੈ, ਉਹ ਕੋਲੇ ਆਉਣਾ ਸ਼ੁਰੂ ਹੋ ਜਾਂਦੀਆਂ, ਗੋਡੇ ਦੀ ਹੱਡੀ ਔਰ ਨੀਚੇ ਵਾਲੀ ਹੱਡੀ ਜਦੋਂ ਇਹ ਆਪਸ 'ਚ ਟਕਰਾਉਣਾ ਸ਼ੁਰੂ ਹੋ ਜਾਂਦੀਆਂ, ਆਪਣੇ ਦਰਦ ਸ਼ੁਰੂ ਹੋ ਜਾਂਦਾ। ਕਈ ਵਾਰ ਕੀ ਹੁੰਦਾ, ਆਪਣੇ ਖੱਬੇ ਗੋਡੇ 'ਚ ਦਰਦ ਹੋਇਆ, ਆਪਾਂ ਸੱਜੇ ਤੇ ਭਾਰ ਦੇਣ ਲੱਗ ਜਾਂਦੇ ਹਾਂ, ਸੱਜੇ ਤੇ ਦਰਦ ਹੋਇਆ ਤਾਂ ਖੱਬੇ ਤੇ ਭਾਰ ਦੇਣ ਲੱਗ ਜਾਂਦੇ ਹਾਂ। ਇਸ ਦਾ ਨੁਕਸਾਨ ਕੀ ਹੁੰਦਾ, ਬਹੁਤ ਪੇਸ਼ੈਂਟ ਤੁਸੀਂ ਦੇਖੇ ਹੋਣੇ ਆ ਜਿਨ੍ਹਾਂ ਦੇ ਬੋ ਨੀਜ਼ ਹੋ ਜਾਂਦੀਆਂ ਨੇ, ਇੱਦਾਂ ਹੋ ਕੇ ਤੁਰਦੇ ਆ, ਉਹਨਾਂ ਦੇ ਫਿਰ ਕੀ ਹੁੰਦਾ, ਚੂਲੇ 'ਚ ਵੀ ਦਿੱਕਤ ਆਉਂਦੀ ਹੈ ਔਰ ਲੱਕ 'ਚ ਵੀ ਦਿੱਕਤ ਆਉਂਦੀ ਹੈ। ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਦੇ ਨੌਕ ਨੀਜ਼ ਹੋ ਜਾਂਦੇ ਆ, ਉਹਨਾਂ ਦੇ ਫਿਰ ਕੀ ਹੁੰਦਾ, ਉਹਨਾਂ ਦੇ ਵੀ ਉਹਨਾਂ ਦੇ ਵੀ ਚੂਲੇ 'ਚ ਦਿੱਕਤ ਆਉਂਦੀ ਹੈ ਔਰ ਲੱਕ 'ਚ ਦਿੱਕਤ ਆਉਂਦੀ ਹੈ। ਅਗਰ ਤੁਸੀਂ ਇਹ ਕਸਰਤਾਂ ਪਹਿਲਾਂ ਹੀ ਤੁਹਾਡੇ ਗੈਪ ਘਟਣ ਦੌਰਾਨ ਸ਼ੁਰੂ ਕਰ ਦੋਗੇ ਤਾਂ ਇਹ ਸਮੱਸਿਆ ਤੁਹਾਡੇ ਤੱਕ ਨਹੀਂ ਆਏਗੀ, ਆਪਰੇਸ਼ਨ ਵਾਲੀ ਸਮੱਸਿਆ ਨਹੀਂ ਆਏਗੀ। ਅਗਰ ਤੁਸੀਂ ਪਹਿਲਾਂ ਕਸਰਤਾਂ ਸ਼ੁਰੂ ਕਰ ਦੋਗੇ, ਜਿਹੜੀਆਂ ਕਸਰਤਾਂ ਤੁਸੀਂ ਗੋਡੇ ਦੇ ਆਪਰੇਸ਼ਨ ਕਰਾਉਣ ਤੋਂ ਬਾਅਦ ਕਰਨੀਆਂ ਨੇ, ਉਹ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ, ਸੋ ਉਸ ਦੀ ਨੌਬਤ ਨਾ ਆਵੇ ਤਾਂ ਇਹ ਕਸਰਤਾਂ ਤੁਸੀਂ ਸ਼ੁਰੂ ਕਰ ਦਿਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ 'ਚ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਔਰ ਅਗਰ ਤੁਸੀਂ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ, ਉਸ ਨੂੰ ਵੀ ਫੋਲੋ ਜ਼ਰੂਰ ਕਰੋ। ਅਗਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ। ਸੋ ਬੜੀਆਂ ਮਜ਼ੇਦਾਰ ਕਸਰਤਾਂ ਨੇ, ਧਿਆਨ ਨਾਲ ਦੇਖਣਾ ਐਂਡ ਤੱਕ। ਸੋ ਆਓ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸ਼ੁਰੂ ਕਰਨ ਲੱਗੇ ਹਾਂ ਕਸਰਤਾਂ। ਨੰਬਰ ਇੱਕ ਕਸਰਤ ਕੀ ਕਰਨੀ ਆ ਤੁਸੀਂ, ਐਂਕਲ ਟੋ ਪੰਪਸ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ। ਬਾਰਾਂ ਵਾਰੀ ਕੀਤੀ, ਬਾਰਾਂ ਬਾਰਾਂ ਦੇ ਤੁਸੀਂ ਤਿੰਨ ਸੈੱਟ ਲਾਉਣੇ ਆ, ਯਾਨੀ ਕਿ ਇੱਕ ਵਾਰੀ ਆਪਾਂ ਬਾਰਾਂ ਕੀਤਾ, ਤੁਸੀਂ ਇਹ ਤਿੰਨ ਵਾਰੀ ਕਰਨਾ। ਇਹ ਹੋ ਗਈ ਨੰਬਰ ਇੱਕ ਕਸਰਤ ਐਂਕਲ ਟੋ ਪੰਪਸ। ਦੂਸਰੀ ਕਸਰਤ ਕੀ ਕਰਾਂਗੇ, ਸਰਾਣਾ ਰੱਖ ਲਿਆ ਆਪਾਂ, ਸਿਰਹਾਣਾ ਤਾਂ ਰੱਖਿਆ, ਜਦੋਂ ਆਪਣਾ ਗੋਡਿਆਂ ਦਾ ਗੈਪ ਘੱਟ ਜਾਂਦਾ ਹੈ, ਪੇਸ਼ੈਂਟ ਦੀ ਜੋ ਗੋਡੇ ਆ ਉਹ ਪੂਰੇ ਨਹੀਂ ਆਪਣੇ ਸਿੱਧੇ ਹੁੰਦੇ, ਉਹ ਇੰਨੇ ਕੁ ਮੁੜਦੇ ਹੀ ਰਹਿੰਦੇ ਨੇ। ਸੋ ਇਸ ਕਰਕੇ ਆਪਾਂ ਨੀਚੇ ਸਿਰਹਾਣਾ ਰੱਖਿਆ ਔਰ ਇਸ ਜਗ੍ਹਾ ਤੋਂ ਆਪਾਂ ਆਪਣੇ ਗੋਡੇ ਨੂੰ ਫੜ ਲੈਣਾ। ਇਹ ਆ ਗਈ ਆਪਣੀ ਚੱਪਣੀ, ਚੱਪਣੀ ਤੋਂ ਉੱਪਰੋਂ ਫੜ ਲੈਣਾ ਔਰ ਇਸ ਨੂੰ ਆਪਾਂ ਨੀਚੇ ਨੂੰ ਦੱਬਣਾ ਇੱਦਾਂ ਕਰਕੇ ਹਲਕਾ ਹਲਕਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਫਿਰ ਫੜ ਲੈਣਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਇਹ ਵੀ ਤੁਸੀਂ ਤਿੰਨ ਸੈੱਟ ਲਾਉਣੇ ਆ ਬਾਰਾਂ ਬਾਰਾਂ ਦੇ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ, ਇਸ ਨੂੰ ਕਹਿੰਦੇ ਆਪਾਂ ਨੀ ਗਲਾਈਡ। ਹੁਣ ਨੀ ਗਲਾਈਡ ਹੀ ਦੁਬਾਰਾ ਕਰਨੀ ਹੈ, ਉਸ ਦੇ ਲਈ ਆਪਾਂ ਨੂੰ ਕੀ ਚਾਹੀਦਾ? ਇੱਕ ਚਾਹੀਦਾ ਤੌਲੀਆ। ਇਹ ਤੌਲੀਆ ਲੈ ਲਿਆ ਆਪਾਂ, ਇਸ ਨੂੰ ਆਪਾਂ ਇੱਦਾਂ ਤਹਿ ਬਣਾ ਕੇ ਗੋਲ ਕਰ ਲੈਣਾ। ਤੁਸੀਂ ਦੇਖੋ, ਗੋਲ ਕਰ ਲਿਆ। ਇਸ ਨੂੰ ਆਪਾਂ ਗੋਡੇ ਦੇ ਥੱਲੇ ਰੱਖ ਦੇਣਾ ਇਸ ਜਗ੍ਹਾ ਤੇ ਔਰ ਫਿਰ ਆਪਾਂ ਨੀ ਗਲਾਈਡ ਕਰਨੀ ਆ ਵਿਦ ਟਾਵਲ। ਇੱਥੇ ਆਪਾਂ ਹੱਥ ਰੱਖ ਲਿਆ ਔਰ ਆਪਾਂ ਗੋਡੇ ਨੂੰ ਦੱਬਾਂਗੇ ਇੱਦਾਂ ਕਰਕੇ, ਇੱਕ, ਦੋ, ਤਿੰਨ, ਚਾਰ, ਪੰਜ। ਜ਼ੋਰ ਨਹੀਂ ਜ਼ਿਆਦਾ ਲਾਉਣਾ, ਨਹੀਂ ਦਰਦ ਹੋਏਗਾ। ਹਲਕਾ ਹਲਕਾ ਦੱਬਣਾ ਬਸ ਤੁਸੀਂ, ਹਲਕਾ ਹਲਕਾ, ਮਤਲਬ ਮੂਵਮੈਂਟ ਹੋਵੇ। ਆ ਦੇਖੋ, ਇੰਨਾ ਕੁ ਦੱਬਣਾ, ਇੰਨਾ ਕੁ। ਦੇਖੋ ਹਿਲਦਾ ਨਾ ਗੋਡਾ? ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. Then ਫੇਰ ਕਰਕੇ ਦਿਖਾਉਂਦੇ ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, then relax. ਇਹ ਹੋ ਗਈ ਤੁਹਾਡੀ ਤੀਸਰੀ ਕਸਰਤ, ਨੀ ਗਲਾਈਡ ਵਿਦ ਟਾਵਲ। ਹੁਣ ਜਿਹੜੀ ਉਦੋਂ ਨੈਕਸਟ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ? ਆਪਾਂ ਗੋਡੇ ਨੂੰ ਮੋੜਨਾ ਵਾ, ਕਿਉਂਕਿ ਗੋਡਾ ਪ੍ਰੋਪਰ ਮੁੜਦਾ ਵੀ ਨਹੀਂ ਹੁੰਦਾ। ਆਪਾਂ ਇੱਥੋਂ ਫੜ ਲੈਣਾ ਔਰ ਇਦਾਂ ਕਰਕੇ ਗੋਡਾ ਮੋੜਾਂਗੇ, ਅੱਡੀ ਘੜੀਸ ਕੇ, ਔਰ ਫਿਰ ਸਿੱਧਾ ਕਰਾਂਗੇ। ਇਦਾਂ ਤੁਸੀਂ ਦਸ ਤੋਂ ਬਾਰਾਂ ਵਾਰ ਕਰਨਾ। ਫਿਰ ਸਿੱਧਾ, ਫਿਰ ਮੋੜਾਂਗੇ, ਫਿਰ ਸਿੱਧਾ, ਫਿਰ ਮੋੜਾਂਗੇ। ਜਿੰਨਾ ਕੁ ਵੱਧ ਤੋਂ ਵੱਧ ਮੁੜਦਾ ਤੁਸੀਂ ਮੋੜਨ ਦੀ ਕੋਸ਼ਿਸ਼ ਕਰਨੀ ਹੈ। ਗੋਡੇ ਨੂੰ ਥੱਲਿਓਂ ਫੜ ਲੈਣਾ ਇੱਦਾਂ ਕਰਕੇ। ਇਹ ਤੁਸੀਂ ਦਸ ਤੋਂ ਬਾਰਾਂ ਵਾਰ ਕਰਨਾ ਬਸ, ਫਿਰ ਆਰਾਮ, ਨੀ ਬੈਂਡਿੰਗ। ਇਹ ਹੋਗੀ ਚੌਥੀ ਕਸਰਤ। ਨੈਕਸਟ ਐਕਸਰਸਾਈਜ਼ ਕੀ ਕਰਾਂਗੇ ਆਪਾਂ? ਐਕਸਰਸਾਈਜ਼ ਦੇ ਵਿੱਚ ਆਪਾਂ ਇੱਕ ਰੋਲ ਬਣਾ ਲੈਣਾ ਇੱਦਾਂ ਕਰਕੇ ਔਰ ਇਸ ਦੇ ਉੱਪਰ ਆਪਾਂ ਟਾਵਲ ਲਪੇਟ ਰਹੇ ਹਾਂ ਤਾਂ ਕਿ ਤੁਸੀਂ ਵੀ ਘਰ 'ਚ ਇੱਦਾਂ ਦਾ ਰੋਲ ਬਣਾ ਸਕੋ। ਔਰ ਇਸ ਨੂੰ ਆਪਾਂ ਆਪਣੇ ਗੋਡੇ ਦੇ ਨੀਚੇ ਰੱਖ ਦੇਣਾ ਇੱਦਾਂ ਕਰਕੇ ਔਰ ਹੁਣ ਆਪਾਂ ਪੈ ਜਾਣਾ। ਇਹ ਹੋ ਗਈ ਤੁਹਾਡੀ ਪੰਜਵੀਂ ਐਕਸਰਸਾਈਜ਼ ਹੈ। ਇੱਦਾਂ ਪੈ ਜਾਣਾ, ਪੈ ਕੇ ਆਪਾਂ ਗੋਡੇ ਨੂੰ ਨੀਚੇ ਨੂੰ ਪ੍ਰੈਸ ਕਰਾਂਗੇ, ਦੱਬਾਂਗੇ ਆਪਾਂ ਇੱਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਦੱਬ ਦਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। Then relax. ਇਹ ਆਪਾਂ ਛੇ ਵਾਰੀ ਦੱਬਿਆ, ਤੁਸੀਂ ਇਹ ਉਸ ਤੋਂ ਬਾਅਦ ਆਰਾਮ ਕਰਨਾ। ਇੱਦਾਂ ਤੁਸੀਂ ਇਹ ਦਸ ਵਾਰੀ ਕਰਨਾ। ਆਪਾਂ ਛੇ ਵਾਰੀ ਕਰਕੇ ਦਿਖਾਇਆ ਤੁਹਾਨੂੰ, ਵੀਡੀਓ ਜ਼ਿਆਦਾ ਲੰਬੀ ਨਾ ਬਣ ਜਾਵੇ ਤਾਂ ਕਰਕੇ ਤੁਸੀਂ ਇਹ ਆਪਾਂ ਛੇ ਵਾਰੀ ਕੀਤਾ, ਪਰ ਤੁਸੀਂ ਇਹ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਗੋਡੇ ਦੀ ਬਹੁਤ ਹੀ ਵਧੀਆ ਕਸਰਤ। ਹੁਣ ਤੋਂ ਜਿਹੜੀ ਇਸ ਤੋਂ ਅਗਲੀ ਕਸਰਤ ਹੈ, ਉਸ ਦੇ ਵਿੱਚ ਕੀ ਕਰਾਂਗੇ ਆਪਾਂ, ਇਹੀ ਰੋਲ ਹੈ ਜੋ ਇਸ ਨੂੰ ਆਪਾਂ ਦੋਨਾਂ ਗੋਡਿਆਂ ਦੇ ਵਿਚਾਲੇ ਲੈ ਲੈਣਾ ਇੱਦਾਂ ਕਰਕੇ। ਇੱਦਾਂ ਦੇਖੋ, ਦੋਨਾਂ ਗੋਡਿਆਂ ਦੇ ਵਿਚਾਲੇ, ਔਰ then ਆਪਾਂ ਦੋਨੋਂ ਸਾਈਡ ਤੋਂ ਪ੍ਰੈਸ ਕਰਾਂਗੇ। ਪ੍ਰੈਸ ਕੀਤਾ ਆਪਾਂ ਜ਼ੋਰ ਦੀ ਦੋਨੋਂ ਪਾਸਿਓਂ, ਗੋਡੇ ਮੋੜੇ ਹੋਏ ਨੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਦੱਬ ਦਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੱਬ ਦਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਗੋਡੇ ਦੱਬਣ ਵਾਲੀ ਕਸਰਤ। ਹੁਣ ਜਿਹੜੀ ਉਸ ਤੋਂ ਬਾਅਦ ਕਸਰਤ ਹੈ, ਉਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਸਿੱਧੇ ਪੈ ਕੇ ਔਰ ਇੱਕ ਗੋਡਾ ਮੋੜ ਲੈਣਾ, ਦੂਸਰੀ ਸਾਈਡ ਵਾਲਾ ਪਹਿਲਾਂ ਪੈਰ ਅੰਦਰ ਮੋੜਿਆ ਔਰ ਲੱਤ ਉੱਪਰ ਚੱਕ ਦੇਣੀ ਆ ਥੱਲਿਓਂ ਤੀਹ ਡਿਗਰੀ ਤੱਕ। ਮਤਲਬ ਜਿੱਡਾ ਕੁ ਆਪਣਾ ਆਹ ਪੈਰ ਆ, ਇੰਨੀ ਕੁ ਲੱਤ ਉੱਪਰ ਰੱਖਣੀ ਹੈ। ਪੈਰ ਅੰਦਰ ਨੂੰ ਮੋੜ ਕੇ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਰਿਲੈਕਸ। ਫਿਰ ਸਿੱਧਾ ਪੈਰ ਅੰਦਰ ਔਰ ਉੱਪਰ ਚੱਕਤਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਪੈਰ ਅੰਦਰ ਮੋੜਿਆ, ਫਿਰ ਉੱਪਰ ਚੱਕਤਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਹ ਤੁਸੀਂ ਪੰਜ ਵਾਰੀ ਇੱਧਰ ਔਰ ਪੰਜ ਵਾਰੀ ਹੀ ਦੂਸਰੀ ਸਾਈਡ ਕਰਨਾ। ਪਹਿਲਾਂ ਗੋਡਾ ਮੋੜ ਲੈਣਾ ਔਰ ਦੂਸਰੇ ਪੈਰ ਨੂੰ ਸਿੱਧਾ ਕਰਕੇ ਅੰਦਰ ਮੋੜ ਕੇ ਫਿਰ ਉੱਪਰ ਚੱਕਣਾ। ਇੱਥੇ ਆਪਾਂ ਦਸ ਗਿਣਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਰਿਲੈਕਸ। ਫਿਰ ਉੱਪਰ ਚੱਕਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ ਸਾਈਡ। ਇਹ ਹੋ ਗਈ ਤੁਹਾਡੀ ਐਸ ਐਲ ਆਰ ਐਕਸਰਸਾਈਜ਼। ਜਿਹੜੀ ਉਸ ਤੋਂ ਅਗਲੀ ਕਸਰਤ ਆ, ਆਪਾਂ ਸਿੱਧੇ ਪੈ ਜਾਣਾ ਔਰ ਦੋਨੋਂ ਆਪਣੇ ਜੋ ਪੈਰ ਨੇ ਉਹ ਖੋਲ ਦੇਣੇ ਨੇ ਔਰ ਆਪਾਂ ਇਸ ਗੋਡੇ ਨੂੰ ਇਸ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼ ਔਰ ਇਸ ਗੋਡੇ ਨੂੰ ਇਸ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼ ਕਰਨੀ ਹੈ। ਇਦਾਂ ਕਰਕੇ ਇੱਕ ਦੋ ਤਿੰਨ ਚਾਰ ਪੰਜ, ਫਿਰ ਦੂਸਰੀ ਸਾਈਡ ਇੱਕ ਦੋ ਤਿੰਨ ਚਾਰ ਪੰਜ, ਫਿਰ ਦੂਸਰੀ ਸਾਈਡ ਇੱਕ ਦੋ ਤਿੰਨ, ਚਾਰ, ਪੰਜ। ਫਿਰ ਦੂਸਰੀ ਸਾਈਡ ਇੱਕ, ਦੋ, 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 ਤਿੰਨ, ਚਾਰ, ਪੰਜ। Then relax. ਇਹ ਤੁਸੀਂ ਟੋਟਲ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਯਾਨੀ ਕਿ ਇਹ ਦਸ ਵਾਰੀ ਕਰਨਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਆ, ਉਸ ਲਈ ਆਪਾਂ ਬੈਠ ਜਾਣਾ ਹੈ, ਸਿੱਧੇ ਬੈਠ ਜਾਣਾ ਹੈ ਔਰ ਆਪਾਂ ਪੈਰ ਨੂੰ ਅੰਦਰ ਮੋੜ ਕੇ ਉੱਪਰ ਚੱਕ ਦੇਣਾ ਹੈ ਔਰ ਸਾਹਮਣੇ ਦੇਖਾਂਗੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਬਿਲਕੁਲ ਸਿੱਧੇ ਬਹਿਣਾ, ਇੱਦਾਂ ਬੈਠ ਕੇ ਨਹੀਂ ਕਰਨਾ, ਇਹ ਗਲਤ ਆ। ਬਿਲਕੁਲ ਸਟ੍ਰੇਟ ਬੈਠਾਂਗੇ ਔਰ ਸਾਹਮਣੇ ਦੇਖਾਂਗੇ। ਇੱਥੇ ਆਪਾਂ ਦਸ ਗਿਣਨੇ, ਫਿਰ ਨੀਚੇ। ਇਹ ਦੋਨੋਂ ਸਾਈਡ ਕਰਨੀਆਂ ਤੁਸੀਂ ਕਸਰਤਾਂ ਦਸ ਦਸ ਵਾਰੀ। ਦੁਬਾਰਾ ਦੇਖੋ, ਪੈਰ ਅੰਦਰ ਮੋੜਿਆ, ਉੱਪਰ ਚੱਕਤੀ, ਸਾਹਮਣੇ ਦੇਖ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੈਰ ਅੰਦਰ ਮੋੜਿਆ, ਉੱਪਰ ਚੱਕਤੀ, ਸਾਹਮਣੇ ਦੇਖ ਰਹੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਸਨ ਆਪਣੀਆਂ ਗੋਡੇ ਤੁਹਾਡੇ ਅਗਰ ਘਸ ਗਏ ਨੇ ਕਸਰਤਾਂ। ਸੋ ਇਹ ਸਨ ਕਸਰਤਾਂ ਅਗਰ ਤੁਹਾਡੇ ਗੋਡੇ ਘਸ ਗਏ ਨੇ ਜਾਂ ਗੈਪ ਘਟ ਗਿਆ ਹੈ, ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਸ਼ੁਰੂ ਕਰ ਦਿਓ। ਦਸ ਦਿਨਾਂ ਦੇ ਵਿੱਚ ਤੁਹਾਨੂੰ ਇਦਾਂ ਲੱਗੇਗਾ ਵੀ ਹਾਂ, ਜਾਨ ਪੈਣੀ ਸ਼ੁਰੂ ਹੋ ਗਈ ਆ। ਅਗਰ ਕੋਈ ਕਸਰਤ ਨਹੀਂ ਸਮਝ ਆਏਗੀ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ, ਔਰ ਜਾਂ ਫਿਰ ਸਾਨੂੰ ਕਾਲ ਕਰਕੇ ਵੀ ਤੁਸੀਂ ਪੁੱਛ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਸਾਰੇ ਜਾਣੇ ਤੁਸੀਂ ਆਪਣਾ ਧਿਆਨ ਰੱਖਿਓ ਜੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਆਪਣੇ ਭੈਣਾਂ ਭਾਈਆਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।